ਜੀ ਬਾਜ਼ਾਰ ਦੇ ਵਿੱਚ ਨਾ ਬੜਾ ਲੋਕੀ ਆਪ ਹੀ ਲਾ ਕੇ ਗੱਡੀਆਂ ਤੇ ਚਲ ਜਾਂਦੇ ਆ ਗਾਂ ਸਾਮਾਨ ਖਰੀਦਣ ਇੱਥੇ ਫਿਰ ਨੰਗਨ ਚ ਪਰੇਸ਼ਾਨੀ ਆਉਂਦੀ ਐ ਤੇ ਟ੍ਰੈਫਿਕ ਜਾਮ ਹੁੰਦੀ ਐ ਸਾਨੂੰ ਖੋਣ ਫੋਣਾਂ ਦੇ ਇਸ ਕਰਕੇ ਫਿਰ ਅਸੀਂ ਅੱਜ ਥੋੜਾ ਜਿਹਾ ਆਪਣੇ ਤੌਰ ਤੇ ਅਰੇਂਜਮੈਂਟ ਕਰਕੇ ਤੇ ਇਹ ਜਿਹੜੀਆਂ ਗੱਡੀਆਂ ਨੇ ਇੱਕ ਦੋ ਟੋਕ ਕਰਾਈਆਂ ਅੱਗੇ ਵੀ ਮੈਮ ਜਾਰੀ ਰਹੇਗੀ ਹਾਂਜੀ ਹਾਂਜੀ ਜਾਰੀ ਰਹੇਗੀ ਜੀ ਜਾਰੀ ਰਹੇਗੀ ਜਰੂਰ ਨਜ਼ਰ ਜਾਰਾ ਜੁਰਮਾਨਾ ਵੀ ਦੇਗਾ ਹਾਂ ਪਾਏਗਾ ਜੀ ਪਾਏਗਾ ਜਦੋਂ ਇਹਨਾਂ ਦਾ ਮਾਲਕ ਆਏਗਾ ਫਿਰ ਕੀ ਕਹਿਣਾ ਚਾਹੋ ਕਿ ਜੋ ਬਾਜ਼ਾਰਾਂ ਦੇ ਵਿੱਚ ਇਹ ਸਟਾਕਾਂ ਦੇ ਗੱਡੀਆਂ ਬਾਜ਼ਾਰ ਵਾਲਿਆਂ ਨੂੰ ਇਹ ਅਪੀਲ ਕਰਨਿਆ ਕਿ ਜਿਹੜੀ ਗੱਡੀਆਂ ਨੇ ਜਿੱਥੇ ਤੁਹਾਨੂੰ ਪਾਰਕਿੰਗ ਹੈਗੀ ਇੱਥੇ ਆਪਣਾ ਜਿਹੜਾ ਸੁੱਕਾ ਥਲਾ ਆ ਉਹਥੇ ਪਾਰਕਿੰਗ ਚ ਚਲਾਓ ਜਾਂ ਪੁਰਾਣਾ ਬੱਸ ਸਟੈਂਡ ਹੈ ਉਥੇ ਵੀ ਜਗ੍ਹਾ ਹੈਗੀ ਉਥੇ ਲਾਓ ਤੇ ਇੱਥੇ ਬਾਜ਼ਾਰਾਂ ਦੇ ਵਿੱਚ ਗੱਡੀਆਂ ਜੜੀਆਂ ਨਾ ਲਾਓ ਇਹ ਸ਼ੁਰੂਆਤ ਕੀਤੀ ਸੀ ਇਹਦੀ ਕੋਲ ਨਾਲ ਹਾਂਜੀ ਹਾਂਜੀ ਸ਼ੁਰੂਆਤ ਕੀਤੀ ਹੈ ਜੀ ਅੱਗੇ ਇਹ ਮੈਨੂੰ ਅੱਗੇ ਜਾਰੀ ਇਹ ਕਿਵੇਂ ਰੱਖੋਗੇ ਇਹ ਇਦਾਂ ਹੀ ਯਾਰੀ ਰਹਿਗੇ ਜਿਵੇਂ ਜੋ ਐਸਐਸਪੀ ਸਾਹਿਬ ਦੀ ਹਦਾ ਅਨਸਾਰ ਇਹ ਇਦਾਂ ਹੀ ਯਾਰੀ ਦੋਗੇ ਇਹ ਅਪੀਲ ਕਰਦੇ ਆ ਨਾ ਬਾਜ਼ਾਰ ਵਾਲਿਆਂ ਨੂੰ ਜਾਂ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਗੱਡੀਆਂ ਲਾਂਦੇ ਨੇ ਵੀ ਸਾਡਾ ਮੜਾ ਮੋਟਾ ਸਾਥ ਦਿਓ ਤੇ ਜਿਹੜੇ ਗੱਡੀਆਂ ਬਾਜ਼ਾਰ ਦੇ ਵਿੱਚ ਨਾਲ ਆਉਂਦੇ